ਇੱਕ ਨਾ ਕਮੈਂਟ ਸੀ ਜਿਹੜਾ ਤੁਸੀਂ ਹੀ ਪੜ੍ਹਿਆ ਸੀਗਾ, ਰੁਪਈਏ ਵਾਲਾ ਤੇ ਡਾਲਰ ਵਾਲਾ, ਉਹ ਜਿਵੇਂ ਉਹ ਜੂਹੀ ਚਾਵਲਾ ਵਾਲਾ ਜਿਹੜਾ ਕਮੈਂਟ ਵੀ ਅੱਜ ਕੱਲ੍ਹ ਫੇਰ ਉਹ ਅੱਗੇ ਪਿੱਛੇ ਹੋਇਆ ਫਿਰਦਾ ਉਵੇਂ ਹੀ, ਤੇ ਉਵੇਂ ਹੀ ਆਪਣੇ ਰੁਪਈਏ ਦਾ ਹਾਲ ਹੈ।
ਅੱਛਾ ਜੀ,
ਕੀ ਕਾਰਨ ਹੈ ਜੀ ਹੁਣ ਕਿਉਂ ਇੱਦਾਂ ਮਾਰਕੀਟ ਅਪ ਡਾਊਨ ਇੰਨਾ ਕਿਉਂ ਚੱਲ ਰਿਹਾ ਕੰਮ?
ਦੇਖੋ ਜਿਹੜਾ ਇਸ ਵੇਲੇ ਰੁਪਈਏ ਦਾ ਡਿੱਗਣਾ ਹੈ ਨਾ, ਇਕੱਲਾ ਇਹ ਨਹੀਂ ਹੁੰਦਾ ਕਿ ਡਾਲਰ ਦੇ ਤੁਲਨਾਤਮਕ ਰੁਪਈਆ ਜਿਹੜਾ ਉਹ ਡਿੱਗ ਪਿਆ, ਉਹਦਾ ਅਸਰ ਕੀ ਹੋ ਰਿਹਾ।
ਜੀ। ਹੂੰ
ਤੁਸੀਂ ਇੱਕ ਚੀਜ਼ ਦੇਖੋ ਕਿ ਡੋਨਲਡ ਟਰੰਪ ਜਿਹੜੇ ਆ ਉਹ ਜਨਵਰੀ ਮਤਲਬ ਕਿ 18 ਕੇ 20 ਤੱਕ ਉਹ ਸਹੁੰ ਚੱਕ ਲੈਣਗੇ, ਹਲਫਦਾਰੀ ਹੋ ਜਾਊਗੀ।
ਹੂੰ ਜੀ।
ਉੱਤੇ ਪਹਿਲਾਂ ਹੀ ਉਹ ਆਪਣੀਆਂ ਕੁਝ ਪੇਸ਼ੀਨਗੋਈਆਂ ਕਰ ਚੁੱਕੇ ਨੇ ਕਿ ਬਈ ਆਹ ਹੋਵੇਗਾ, ਜਾਂ ਕੁਝ ਉਹਨਾਂ ਨੇ ਦਾਅਵੇ ਕਹਿ ਲਓ, ਡਰਾਵੇ ਕਹਿ ਲਓ ਦੇ ਦਿੱਤੇ ਆ।
ਹੂੰ ਬਿਲਕੁਲ। ਹੂੰ ਡਰਾਵੇ ਕਹਿ ਲਓ, ਬਿਲਕੁਲ।
ਹੁਣ ਉਸ ਸੂਰਤ ਦੇ ਵਿੱਚ ਕੀ ਹੁੰਦਾ ਹੈ ਕਿ ਤੁਸੀਂ ਦੇਖੋ ਕਿ ਇੱਕ ਹਫ਼ਤੇ 'ਚ 55,000 ਕਰੋੜ ਰੁਪਈਆ ਜਿਹੜੇ ਸਾਡੇ ਬਾਹਰਲੇ ਇਨਵੈਸਟਰਸ ਨੇ ਉਹ ਕੱਢ ਕੇ ਲੈ ਗਏ ਨੇ ਸਾਹਿਬ।
ਹੂੰ ਜੀ। ਬਹੁਤ ਵੱਡੀ ਰਕਮ ਹੈ ਔਰ ਬਹੁਤ ਵੱਡਾ ਕਾਰਨ ਵੀ ਜਿਹੜਾ ਹੈ ਇਹਦਾ ਨਾ।
ਕਿਉਂਕਿ ਜੀ ਬਿਲਕੁਲ ਬਿਲਕੁਲ ਸਰ, ਬਿਲਕੁਲ ਜੀ, ਤੁਸੀਂ ਇਹ ਦੇਖੋ ਕਿ ਭਾਈ ਦਿਨਾਂ 'ਚ ਹੀ ਪੈਸਾ ਕੱਢਿਆ ਜਾ ਰਿਹਾ ਹੈ, ਕਿਉਂਕਿ ਕੋਈ ਇਨਵੈਸਟਰ ਆਏਗਾ ਤਾਂ ਉਹਦਾ ਜਿਹੜਾ ਇੱਥੇ ਪੈਸਾ ਹੈ ਉਹ ਤਾਂ ਰੁਪਈਏ 'ਚ ਹੀ ਲੱਗੇਗਾ ਨਾ ਜਾ ਕੇ, ਮਤਲਬ ਕਿ ਇੱਥੋਂ ਦੀ ਕਰੰਸੀ ਦੇ ਮੁਤਾਬਕ ਹੀ ਗਿਣਿਆ ਜਾਏਗਾ ਨਾ।
ਜੀ। ਹੂੰ ਜੀ ਜੀ ਜੀ। ਹੂੰ ਬਿਲਕੁਲ।
ਤਾਂ ਜਦੋਂ ਕਢਾ ਕੇ ਲੈ ਕੇ ਜਾਊਗਾ ਫਿਰ ਉਹਨੇ ਜਾ ਕੇ ਡਾਲਰਾਂ 'ਚ ਦੇਖਣਾ ਨਾ, ਕਨਵਰਟ ਹੁੰਦਾ ਕਮਾਈ ਜਿਹੜੀ ਆ, ਹਾਲ ਫਿਲਹਾਲ ਤਾਂ ਰੁਪਈਏ 'ਚ ਹੀ ਲਾਏਗਾ।
ਹੂੰ ਜੀ ਬਿਲਕੁਲ। ਰੁਪਈਏ 'ਚ ਬਿਲਕੁਲ।
ਤਾਂ ਰੁਪਈਏ ਦੀ ਜਿਹੜੀ ਦੁਰਗਤ ਹੋਈ ਆ ਉਹ ਤੇ ਹੋ ਹੀ ਰਹੀ ਆ, ਇਹਦੀ ਹਾਲੇ ਹੋਰ ਧੁਲਾਈ ਹੋਈ ਹੁੰਦੀ, ਜੇ ਕਿ ਸ਼ਬਦ ਇਸਤੇਮਾਲ ਕਰਦੇ ਆ ਨਾ ਕਿ ਧੁਲਾਈ, ਤਾਂ ਇਹ ਤਾਂ ਹਜੇ ਰੁਪਈਆ ਹੋਰ ਪੇਲਿਆ ਜਾਣਾ ਜਿਹੋ ਜਿਹੇ ਹਾਲਾਤ ਨੇ।
ਜੀ। ਹੂੰ ਹੂੰ ਜੀ ਜੀ।
ਇਹ ਤੇ ਜਾਊ ਮੇਰੇ ਖਿਆਲ ਦੇ ਨਾਲ 90 90 ਤੇ ਉਸਤਾਦ, 90 ਤੇ ਜਾਏਗਾ ਜੀ।
ਹੂੰ ਸਪੀਡ ਫੜ ਜੇ ਨਾ ਕਿਰਾਂ ਫਿਰ ਇਹ ਚਾਹੁੰਦਾ ਵੀ ਹੈ।
ਤਾਂ ਉਹ ਹਾਂਜੀ, ਤਾਂ ਉਹਦੇ ਵਿੱਚ ਇੰਡੀਆ ਨੂੰ ਜਿਹੜਾ ਲਾਸ ਹੈ ਨਾ ਸਾਹਿਬ, ਇਸੇ ਗੱਲ ਦਾ ਹੀ ਆ ਕਿ ਕੱਚੇ ਤੇਲ ਦੀਆਂ ਕੀਮਤਾਂ ਜਦ ਵੱਧਦੀਆਂ ਨੇ ਜਾਂ ਰੁਪਈਆ ਬਹੁਤ ਜ਼ਿਆਦਾ ਡਿੱਗਦਾ ਤਾਂ ਇੰਡੀਆ ਵਾਸਤੇ ਉਹ ਬਹੁਤ ਮੁਸ਼ਕਲਾਂ ਖੜੀਆਂ ਕਰਦਾ ਹੈ।
ਹੂੰ ਜੀ। ਹੂੰ ਹੂੰ
ਹੁਣ ਕਿਉਂਕਿ ਜੇ ਤੁਸੀਂ ਦੇਖੋਗੇ ਇੰਡੀਆ ਤੇਲ ਬਹੁਤ ਜ਼ਿਆਦਾ ਇੰਪੋਰਟ ਕਰਦਾ ਹੈ, ਆਲਮੋਸਟ 85%।
ਜੀ। ਹੂੰ
ਹੁਣ 85% ਤੇਲ ਜ਼ਿਆਦਾਤਰ ਕਾਹਦੇ ਨਾਲ ਖਰੀਦਿਆ ਜਾਂਦਾ? ਡਾਲਰ ਨਾਲ। ਕਿ ਪਹਿਲਾਂ ਤੁਸੀਂ ਡਾਲਰ ਖਰੀਦੋਗੇ, ਹੁਣ ਡਾਲਰ ਦੀ ਜੇ ਖਰੀਦ ਕਰੋਗੇ ਤਾਂ ਉਹ ਮਹਿੰਗਾ ਮਿਲ ਰਿਹਾ ਸਰ, ਤੁਹਾਡਾ ਬਜਟ ਹਿੱਲੇਗਾ।
ਹੂੰ ਜੀ। ਬਿਲਕੁਲ ਮਹਿੰਗਾ ਮਿਲ ਰਿਹਾ ਹੈ। ਹੂੰ
ਜੇ ਤੁਸੀਂ ਆਪਣਾ ਰਿਜ਼ਰਵ ਹਿਲਾਓਗੇ, ਠੀਕ ਹੈ ਨਾ ਜੀ, ਤਾਂ ਜਿਹੜਾ ਤੁਹਾਡਾ ਰਿਜ਼ਰਵ ਹੈ ਉਹ ਘਾਟੇ 'ਚ ਚਲਾ ਜਾਏਗਾ।
ਹੂੰ
ਔਰ ਜਿਵੇਂ ਹੀ ਰਿਜ਼ਰਵ ਘਟਦਾ ਤੁਹਾਨੂੰ ਪਤਾ ਹੈ ਫਿਰ ਤੁਹਾਡੀਆਂ ਜਿਹੜੀਆਂ ਹੋਰ ਕਸੌਟੀਆਂ ਹੁੰਦੀਆਂ ਅਰਥਚਾਰੇ ਦੀਆਂ ਉਹ ਉਹਦੇ 'ਤੇ ਅਸਰ ਪਾਉਂਦੀਆਂ।
ਜੀ ਜੀ। ਹੂੰ
ਜਿਵੇਂ ਅੱਜ ਕੱਲ੍ਹ ਤੁਸੀਂ ਦੇਖਦੇ ਹੋ ਮੂਡੀਜ਼ ਵਗੈਰਾ ਜਿਹੜੇ ਆ ਉਹ ਇਸ ਤਰ੍ਹਾਂ ਕਹਿ ਲਓ ਦੇਸ਼ਾਂ ਦੇ ਨੇ ਜਿਹੜੀ ਉਹ ਰੇਟਿੰਗ ਦਿੰਦੇ ਆ, ਉਹ ਸਾਰੀਆਂ ਚੀਜ਼ਾਂ ਗੜਬੜਾ ਜਾਂਦੀਆਂ।
ਹੂੰ ਬਿਲਕੁਲ।
ਸੋ ਰੁਪਈਏ ਦਾ ਡਿੱਗਣਾ ਕਹਿ ਲਓ ਕਿ ਬਹੁਤ ਹੀ ਜ਼ਿਆਦਾ, ਬਹੁਤ ਹੀ ਜ਼ਿਆਦਾ ਚਿੰਤਾਜਨਕ ਹੈ। ਔਰ ਉਸ ਤੋਂ ਵੀ ਜ਼ਿਆਦਾ ਚਿੰਤਾਜਨਕ ਇਹ ਹੈ ਕਿ ਰੁਪਈਏ ਦੀ ਇਹ ਗਿਰਾਵਟ ਹੈ ਜਿਹੜੀ ਉਹ ਹਾਲ ਦੀ ਕਹਿ ਲਓ ਕਿ ਘੜੀ ਰੁਕਣ ਵਾਲੀ ਨਹੀਂ ਜਾਪਦੀ।
ਰੁਕਣ ਵਾਲੀ ਨਹੀਂ ਹੈ, ਹੋਰ ਡਿੱਗਣੀ ਹੈ।
ਇਹ ਦੂਸਰੀ ਵੱਡੀ ਚਿੰਤਾ ਹੈ ਸਾਹਿਬ।
ਬਿਲਕੁਲ ਬਿਲਕੁਲ ਜੀ। ਮੁਕੱਦਰ ਸਿੰਘ ਜੀ ਕਹਿ ਰਹੇ ਨੇ ਕਿ ਅੱਜ ਕੱਲ੍ਹ ਰੁਪਈਏ ਦੇ ਡਿੱਗਣ ਨਾਲ ਸਰਕਾਰ ਦਾ ਕਿਰਦਾਰ ਨਹੀਂ ਡਿੱਗਦਾ, ਕਹਿੰਦੇ ਉਹ ਸਿਰਫ ਮਨਮੋਹਨ ਸਿੰਘ ਹੋਰਾਂ ਵੇਲੇ ਹੀ ਸੀਗਾ। ਕੁਲਦੀਪ ਸਿੰਘ ਜੀ ਕਹਿ ਰਹੇ ਨੇ ਕਿ GDP India ਦੀ ਬਹੁਤ ਹੇਠਾਂ ਆ ਗਈ ਹੈ।
ਉਹਦਾ ਅੰਦਾਜ਼ਾ ਵੀ ਜਿਹੜਾ ਐਤਕੀ ਥੋੜਾ ਲੱਗਾ ਜੀ, ਤਾਂ ਸਾਰੇ ਪਾਸਿਓਂ ਮਾਰ ਪੈਣ ਡਈ ਆ, ਇੱਥੇ ਦੇਖਣਾ ਹੋਏਗਾ।
ਜੀ। ਹੂੰ। ਜੀ ਜੀ ਜੀ।
ਪਰ ਗੱਲ ਇਹ ਆ ਕਿ ਨਰਿੰਦਰ ਮੋਦੀ ਹੋਰੀ ਇੱਕ ਐਸੀ ਰਾਜਨੀਤਿਕ ਜਮਾਤ ਚੋਂ ਆਉਂਦੇ ਨੇ, ਜਾਂ ਕਹਿ ਲਓ ਕਿ ਇਸ ਵੇਲੇ ਉਹ ਇੱਕ ਐਸੇ ਰਾਜਨੀਤਿਕ ਬਣ ਗਏ ਆ ਕਿ ਉਹ ਇਹਨਾਂ ਚੀਜ਼ਾਂ ਤੇ ਡਾਹ ਹੀ ਨਹੀਂ ਦਿੰਦੇ ਕਿਸੇ ਨੂੰ, ਮੰਨਦੇ ਹੀ ਨਹੀਂ ਹੈ।
ਹੂੰ।
ਪਰ ਭਾਰਤ ਮੈਂ ਸਮਝਦਾ ਕਿ ਇੱਕ ਆਰਥਿਕ ਤੌਰ ਤੇ ਜੇ ਦੇਖੀਏ ਨਾ ਤਾਂ ਸੰਕਟ 'ਚ ਹੀ ਆ।
ਜੀ ਜੀ।
ਕਿੱਥੇ ਤੇ ਉਹਨੂੰ ਸਭ ਤੋਂ ਵੱਡਾ ਬਾਜ਼ਾਰ, ਸਭ ਤੋਂ ਵੱਡਾ ਕਹਿ ਲਓ ਕਿ ਗਰੋਥ ਵਾਲਾ ਦੇਸ਼ ਮੰਨਿਆ ਜਾਂਦਾ ਸੀਗਾ ਕਿ ਇਹਦੀ ਗਰੋਥ ਜਿਹੜੀ ਆ ਦੁਨੀਆ 'ਚੋਂ ਸਭ ਤੋਂ ਉੱਤੇ ਅੱਵਲ ਆ।
ਹੂੰ।
ਪਰ ਹੁਣ ਜੇ ਅਸੀਂ ਆਹ ਚੀਜ਼ਾਂ ਦੇਖ ਰਹੇ ਹਾਂ ਤਾਂ ਕਿਤੇ ਨਾ ਕਿਤੇ ਸੰਕਟ ਤੇ ਸਾਡੀਆਂ ਬਰੂਹਾਂ ਤੇ ਖਲੋਤਾ ਲੱਗਦਾ ਹੈ ਜੀ।
ਪਰ ਅਸਲੀਅਤ ਦੇ ਵਿੱਚ ਕੁਛ ਨਹੀਂ। ਹੂੰ। ਜੀ ਜੀ ਜੀ। ਕੁਲਦੀਪ ਸਿੰਘ ਜੀ ਕਹਿ ਰਹੇ ਨੇ ਕਿ ਮੋਦੀ ਨੂੰ ਓਥ ਦੇ ਵਿੱਚ ਬੁਲਾਏ ਨਹੀਂ। ਵੇਖੋ ਭਾਈ, ਓਥ ਦੇ ਵਿੱਚ ਹੁਣ ਬੁਲਾਉਂਦੇ ਆ ਕਿ ਕੀ ਕਰਦੇ ਆ।
ਹਾਂਜੀ, ਨਹੀਂ ਦੇਖੋ ਉਹਦੇ 'ਚ ਤੇ ਮੈਂ ਸਮਝਦਾ ਕਿ ਜਿਹੜਾ ਆਪਾਂ ਕੋਈ ਜੀਓਪੋਲਿਟਿਕਸ ਦੇ ਏਡੇ ਮਾਹਰ ਨਹੀਂ ਹੈਗੇ ਸਭ। ਮੇਰਾ ਮੰਨਣਾ ਹੈ ਕਿ ਨਰਿੰਦਰ ਮੋਦੀ ਨੇ ਦੋ ਵਾਰੀ ਗਲਤੀ ਕੀਤੀ।
ਹੂੰ।
ਪਹਿਲੀ ਗਲਤੀ ਕਿ ਸਿੱਧਾ ਉਹਨਾਂ ਦੇ ਇਲੈਕਸ਼ਨਾਂ ਨੂੰ ਪ੍ਰਭਾਵਿਤ ਕਰਨ ਦਾ ਇਹਨਾਂ ਨੇ ਤਰੱਦਦ ਕੀਤਾ।
ਜੀ। ਹੂੰ।
ਅਬ ਕੀ ਬਾਰ ਟਰੰਪ ਸਰਕਾਰ, ਕੁਛ ਇਸ ਤਰ੍ਹਾਂ ਦਾ ਕਿਹਾ ਸੀ, ਜਿਵੇਂ ਇੱਥੇ ਇਹਨਾਂ ਦੇ ਜਿਹੜੇ ਭਗਤ ਨੇ, ਸਮਰਥਕ ਨੇ, ਉਹ ਕਹਿੰਦੇ ਅਬ ਕੀ ਬਾਰ ਮੋਦੀ ਸਰਕਾਰ।
ਜੀ। ਹੂੰ।
ਪਹਿਲੀ ਗਲਤੀ ਤਾਂ ਮੇਰਾ ਮੰਨਣਾ ਇਹ ਹੈ ਕਿ ਕਿਸੇ ਵੀ ਦੇਸ਼ ਦੀ ਚੁਣਾਵੀ ਪ੍ਰਕਿਰਿਆ ਜਦੋਂ ਚੱਲਦੀ ਹੋਵੇ, ਇੱਕ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਉਹਦੇ 'ਚ ਦਖਲ ਦੇਣਾ ਸ਼ੋਭਦਾ ਨਹੀਂ, ਨੰਬਰ 1।
ਜੀ। ਹੂੰ। ਬਿਲਕੁਲ।
ਨੰਬਰ 2, ਜਿਹੜੀ ਗਲਤੀ ਫੇਰ ਹੋਈ ਉਹ ਇਹ ਸੀ ਕਿ ਜਦੋਂ ਮੋਦੀ ਜੀ ਗਏ ਨੇ ਉੱਥੇ US ਦੇ ਵਿੱਚ, ਤੇ ਟਰੰਪ ਕਹਿੰਦਾ ਯਾਰ ਆੜੀ ਆਇਆ ਮੇਰਾ, ਆਊਗਾ ਜ਼ਰੂਰ, ਮਿਲੂਗਾ।
ਹੂੰ। ਜੀ। ਹੂੰ ਹੂੰ।
ਅਸੀਂ ਚਾਦਰਾਂ ਵਿਛਾਉਂਦੇ ਰਹੇ ਝਾੜ ਕੇ ਤੇ ਸੱਜਣ ਗੁਆਂਢੋਂ ਮੁੜ ਗਏ।
ਝਾੜ ਕੇ ਤੇ ਸੱਜਣ ਗੁਆਂਢੋਂ ਮੁੜ ਗਏ, ਬਿਲਕੁਲ ਜੀ।
ਹੁਣ ਮੋਦੀ ਸਾਹਿਬ ਕਿਤੇ ਨਾ ਕਿਤੇ ਬਾਈਡਨ ਪ੍ਰਸ਼ਾਸਨ ਵੱਲ ਵੀ ਦੇਖ ਰਹੇ ਸੀਗੇ ਕਿ ਭਈ ਇਹ ਨਾ ਨਾਰਾਜ਼ ਹੋ ਜਾਣ, ਇਹ ਬਿਨਾਂ ਮਿਲੇ ਆ ਗਏ ਤਾਂ ਮੈਨੂੰ ਲੱਗਦਾ ਉਹ ਦਿਲ ਤੇ ਲਾ ਗਿਆ।
ਹੂੰ। ਜੀ। ਯੱਕੋ ਧੱਕੀ ਮਾਰ ਗਈ ਹੈ।
ਉਹ ਕਹਿੰਦਾ ਗੱਲ ਦਿਲ ਤੇ ਲੱਗੀ ਏ, ਦੁੱਖ ਇਹੋ ਮਾਰਦਾ।
ਜੀ।
ਗੱਲ ਮੈਨੂੰ ਲੱਗਦਾ ਕਿ ਡੋਨਲਡ ਟਰੰਪ ਨੇ ਪਰਸਨਲ ਲੈ ਲਈ ਆ ਕਿ ਭਾਈ ਤੇਰੇ ਨਾਲ ਯਾਰੀ ਸੀ ਤੇ ਤੂੰ ਗੱਲ ਮਾੜੀ ਕੀਤੀ ਆ, ਤਾਂ ਹੁਣ ਮੈਂ ਵੀ ਤੇਰੇ ਵੱਟ ਬਲਾਵੇਂ ਜਿਹੜੇ ਉਹ ਚੰਗੀ ਤਰ੍ਹਾਂ ਕੱਢੂੰਗਾ।
ਪਰ ਫਿਰ ਪਰਸਨਲ ਲੈਣੀ ਵੀ ਭੈੜੀ ਹੈ ਨਾ। ਜੀ। ਹੂੰ ਹੂੰ।
ਸੋ ਇਸ ਤਰ੍ਹਾਂ ਮੇਰੇ ਖਿਆਲ ਦੇ ਨਾਲ ਇਹ ਚੀਜ਼ ਜਿਹੜੀ ਆ, ਕਿਉਂਕਿ ਸ਼ੀ ਜਿਨਪਿੰਗ ਨੂੰ ਸੁਨੇਹਾ ਭੇਜ ਦੇਣਾ, ਨਿਯੋਤਾ ਭੇਜ ਦੇਣਾ ਕਿ ਆ ਜਾ ਬਾਈ, ਇਧਰੋਂ ਸਾਡੇ ਪ੍ਰਧਾਨ ਮੰਤਰੀ ਨੂੰ ਕਿਹਾ ਹੀ ਨਹੀਂ ਹੈ।
ਜੀ। ਹੂੰ।
ਇਹ ਤੇ ਬੜੀ ਸਥਿਤੀ ਜਿਹੜੀ ਹੈ ਨਾ ਕਹਿ ਲਓ।
ਸਥਿਤੀ ਆ ਉਹ ਜਿਹੜਾ ਨੇੜੇ ਵਾਲਾ ਆੜੀ ਉਹ ਰਹਿ ਜੇ ਤੇ ਫਿਰ ਲੱਗਦਾ ਹੀ ਹੈ।
ਤੇ ਜੈ ਸ਼ੰਕਰ ਗਏ ਨੇ ਪਿਛਲੇ ਦਿਨੀ, ਉਹਨਾਂ ਬਾਰੇ ਚਰਚਾਵਾਂ ਚੱਲੀਆਂ ਕਿ ਉਹ ਮਨਾਉਣ ਗਏ ਆ ਅਮਰੀਕਾ ਨੂੰ ਕਿ ਯਾਰ ਸਾਡੇ ਵਾਲੇ ਨੂੰ ਵੀ ਭੇਜ ਦਿਓ ਸੱਦਾ।
ਹੂੰ।
ਹੁਣ ਇਹ ਪਤਾ ਨਹੀਂ ਸੱਚਾਈ ਹੈ ਕਿ ਨਹੀਂ, ਪਰ ਉਸ ਤੋਂ ਬਾਅਦ ਆਫੀਸ਼ੀਅਲੀ ਇੰਡੀਆ ਨੂੰ ਇਨਵੀਟੇਸ਼ਨ ਜ਼ਰੂਰ ਹੈ ਸਾਹਿਬ, ਪਰ ਉਹ ਮੋਦੀ ਜੀ ਨੂੰ ਨਹੀਂ ਹੈ।
ਵੇਖੋ ਜੀ। ਜੀ। ਹੂੰ।
ਇੰਡੀਆ ਨੂੰ ਤਾਂ ਜੈ ਸ਼ੰਕਰ ਜੀ ਜਾਣਗੇ, ਤਾਂ ਪਰ ਸਥਿਤੀ ਤੇ ਸਪਸ਼ਟ ਹੋ ਰਹੀ ਹੈ ਨਾ ਜੀ।
ਜੀ ਜੀ ਜੀ, ਬਿਲਕੁਲ ਬਿਲਕੁਲ। ਖੈਰ ਵੇਖਦੇ ਹਾਂ ਮਿੰਟੂ ਜੀ ਹੁਣ ਕਿਵੇਂ ਜਿਹੜਾ ਸਹੁੰ ਚੱਕ ਸਮਾਗਮ ਜਿਹੜਾ ਹੁੰਦਾ ਟਰੰਪ ਸਾਹਿਬ ਕਿਵੇਂ ਕਰਦੇ ਨੇ, ਬਾਕੀ ਹੈ ਨਾ ਉਹ ਚੀਜ਼ਾਂ ਵੇਖਦੇ ਹਾਂ।
ਜੀ ਜੀ
ਆਪਾਂ ਥੋੜ੍ਹਾ ਜਿਹਾ ਮੁੜ ਕੇ ਫੇਰ ਇੱਧਰ ਪੰਜਾਬ ਵਾਲੇ ਪਾਸੇ ਨੂੰ ਆਈਏ, ਮਨਪ੍ਰੀਤ ਇਆਲੀ ਹੋਰਿਆਂ ਬਾਰੇ ਗੱਲਬਾਤ ਕਰੀਏ।
ਹਾਂਜੀ ਹਾਂਜੀ ਜੀ ਸਰ।
ਉਹਨਾਂ ਨੇ ਫੇਰ ਥੋੜ੍ਹੀਆਂ ਜਿਹੀਆਂ ਗੱਲਾਂ ਬਾਤਾਂ ਕੀਤੀਆਂ ਨੇ ਖੁੱਲ੍ਹ ਕੇ, ਉਹ ਸੁਖਬੀਰ ਬਾਦਲ ਸਾਹਿਬ ਤੋਂ ਬਾਅਦ ਫੇਰ ਕੋਈ ਥੋੜ੍ਹਾ ਜਿਹਾ ਬੋਲਿਆ, ਤੇ ਕਿਵੇਂ ਦੇਖ ਰਹੇ ਹੋ? ਥੋੜ੍ਹਾ ਥੋੜ੍ਹਾ ਰੁੜ ਰਿਹਾ ਗੱਡਾ।
ਉਹ ਨਾ ਮਤਲਬ ਕਿ ਉਹ ਪਹਿਲੇ ਜਿਹੜੇ ਸੈਡ ਸੂਡ ਜੇ ਗਾਣੇ ਆਉਂਦੇ ਹੁੰਦੇ ਨੇ, ਬੜੇ ਉਦਾਸ ਗੀਤ ਹੁੰਦੇ ਸੀ ਤੇ ਬੜੇ ਅੱਛੇ ਗੀਤ ਹੁੰਦੇ ਸੀ ਵੈਸੇ, ਤੇ ਉਹ ਹਾਂ ਜੀ ਪਾਇਦਾਰ ਹੁੰਦੇ ਸੀਗੇ, ਤੇ ਮੇਰਾ ਟੇਸਟ ਵੀ ਉੱਦਾਂ ਦਾ ਹੀ ਸੀਗਾ।
ਹੂੰ ਜੀ, ਪਾਇਦਾਰ ਸੀ ਪਰ। ਜੀ
ਤੇ ਉਹ ਨਾ ਅਕਸਰ ਉਹ ਗੀਤਾਂ 'ਚ ਵੀ ਦੁੱਖ ਤੇ ਸਾਡੇ ਘਰ ਡੇਰਾ ਲਾ ਕੇ ਬਹਿ ਗਿਆ, ਫਲਾਂ ਹੋ ਗਿਆ, ਢਮਕਾ ਹੋ ਗਿਆ।
ਜੀ ਜੀ।
ਕਦੇ ਕਦੇ ਲੱਗਦਾ ਕਿ ਅਕਾਲੀ ਦਲ ਦੇ ਨਾਲ ਵੀ ਇਹੋ ਹੋ ਰਿਹਾ ਕਿ ਦੁੱਖ ਤੇ ਜਾਂ ਸੰਕਟ ਕਹਿ ਲਓ ਕਿ ਡੇਰਾ ਲਾ ਕੇ ਬਹਿ ਗਿਆ,
ਹੂੰ ਹੂੰ। ਬੱਬੂ ਮਾਨ ਦਾ ਗੀਤ ਸੀ ਨਾ, ਦੁੱਖੜੇ ਦੇਣ ਲਈ ਜ਼ਿੰਦਗੀ ਨੇ ਇੱਕ ਮੇਰਾ ਹੀ ਘਰ ਲੱਭਿਆ।
ਸਾਡਾ ਹੀ ਘਰ ਲੱਭਿਆ। ਬਸ ਇਹ ਤਾਂ ਹੁਣ ਹਾਲਾਤ ਇਸ ਤਰ੍ਹਾਂ ਦੇ ਬਣ ਗਏ ਨੇ ਸਭ।
ਜੀ। ਹੂੰ
ਹੁਣ ਤੁਸੀਂ ਦੇਖੋ ਕਿ ਸਾਰਾ ਕੁਝ ਕਰ ਕਰਾ ਕੇ ਬਥੇਰਾ ਇਹਨਾਂ ਨੇ ਭੱਜ ਨੱਠ ਕੇ
ਜੀ।
ਇਹ ਰਸਤਾ ਬਣਾਉਣ ਦਾ ਯਤਨ ਕੀਤਾ ਕਿ ਬਈ ਕਿਸੇ ਤਰੀਕੇ ਨਾਲ ਸਾਡੀ ਉਧਰੋਂ ਵੀ ਰਹਿ ਜਾਵੇ ਤੇ ਸਾਡੀ ਉਧਰੋਂ ਵੀ ਰਹਿ ਜਾਵੇ, ਪਰ ਪੇਚ ਫਸ ਗਿਆ ਆ ਕੇ ਉਹ ਜੋ ਕਮੇਟੀ ਬਣੀ ਸੀ ਤੇ ਜਿਹਨੇ ਨਵੀਂ ਭਰਤੀ ਦੀ ਸਾਰੀ ਪ੍ਰਕਿਰਿਆ ਦੇਖਣੀ ਸੀਗੀ।
ਹੂੰ ਹੂੰ ਜੀ।
ਹੁਣ ਉਹ 7 ਮੈਂਬਰੀ ਕਮੇਟੀ ਪਹਿਲਾਂ 5 ਤੋਂ 7 ਹੋਈ, ਫਿਰ 7 ਤੋਂ 5 ਹੋ ਗਈ।
ਹੂੰ।
ਉਹਦੇ ਜਿਹੜੇ ਜ਼ਿਆਦਾਤਰ ਮੈਂਬਰ ਸੀ ਉਹ ਆਬਜ਼ਰਵਰ ਲਾਤੇ ਚੱਕ ਕੇ ਬਾਹਰ ਦੇ,
ਬਾਹਰ, ਬਿਲਕੁਲ।
ਇਆਲੀ ਸਾਹਿਬ ਨੂੰ ਸ਼ਾਇਦ ਰਾਜਸਥਾਨ ਭੇਜ ਦਿੱਤਾ।
ਰਾਜਸਥਾਨ ਭੇਜਤਾ ਜੀ।
ਮਤਲਬ ਕਿ ਰਸਤਾ ਇੱਕ ਇਸ ਤਰ੍ਹਾਂ ਦਾ ਕੱਢਣ ਦਾ ਯਤਨ ਕੀਤਾ ਕਿ ਜਿਹੜੇ ਕਮੇਟੀ ਵਾਲੇ ਕੰਮ ਤੇ ਕਰੂਗੇ ਇਹ ਆਬਜ਼ਰਵਰ ਦੇ ਤੌਰ ਤੇ ਬਾਹਰ ਜਾਓਗੇ।
ਹੂੰ ਜੀ ਜੀ।
ਹੁਣ ਉਹ ਕਿਤੇ ਨਾ ਕਿਤੇ ਕਹਿ ਲਓ ਕਿ ਦੇਖੋ ਸਿਆਸਤ ਦੇ ਵਿੱਚ ਕੋਈ ਵੀ ਬੇਸਮਝ ਨਹੀਂ ਹੁੰਦਾ ਸਾਹਿਬ, ਤੇ ਬੇਸਮਝ ਕਦੇ ਵੀ ਸਿਆਸਤਦਾਨ ਜਿਹੜਾ ਹੈ ਨਾ ਉਹ ਬਣ ਨਹੀਂ ਸਕਦਾ ਜੀ।
ਹੂੰ। ਸਿਆਸਤਦਾਨ ਹੋ ਨਹੀਂ ਸਕਦਾ, ਬਿਲਕੁਲ। ਜੀ ਜੀ ਜੀ।
ਸਭ ਨੂੰ ਪਤਾ ਹੁੰਦਾ, ਸਭ ਇੱਥੇ ਇੱਕ ਦੂਜੇ ਦੀ ਘਾਟ ਰੱਖਦੇ ਆ।